ਹਰ ਸਾਲ ਦੀ ਤਰ੍ਹਾਂ ਪਹੁੰਚੇ ਹਾਂ ਦੁਸ਼ਹਿਰਾ ਗਰਾਊਂਡ ਦੇ ਵਿੱਚ, ਜਿੱਥੇ ਕਿ ਥੋੜ੍ਹੀ ਦੇਰ ਬਾਅਦ ਹੀ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਜਿਹੜੇ ਪੁਤਲੇ ਆ ਬਣ ਚੁੱਕੇ ਆ, ਰਾਵਣ, ਕੁੰਭਕਰਨ ਤੇ ਮੇਘਨਾਥ। ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਦੁਸ਼ਹਿਰਾ ਗਰਾਊਂਡ ਦੀਆਂ ਲਾਈਵ ਤਸਵੀਰਾਂ ਦਿਖਾਈ ਜਾਣ। ਦੇਖੋ ਕਿ ਕਿੰਨਾ ਕੁ ਇਕੱਠ ਜਿਹੜਾ ਹੋ ਰਿਹਾ ਹੈ, ਦੁਨੀਆ ਪਹੁੰਚ ਰਹੀ ਹੈ। ਥੋੜ੍ਹੀ ਦੇਰ ਤੱਕ ਹੀ ਚੀਫ ਗੈਸਟ, ਮੁੱਖ ਮਹਿਮਾਨ ਜਿਹੜੇ ਆ ਮੈਡਮ ਅਰੁਣਾ ਚੌਧਰੀ ਇੱਥੇ ਪਹੁੰਚਣਗੇ, ਜਿਹੜੇ ਕਿ ਇਹਨਾਂ ਪੁਤਲਿਆਂ ਨੂੰ ਆਪਣੀ ਅਗਨੀ ਭੇਂਟ ਕਰਨਗੇ। ਹਰ ਸਾਲ ਦੀ ਤਰ੍ਹਾਂ ਇੱਥੇ ਅੱਜ ਜਿਹੜਾ ਉਹ ਦੁਸਹਿਰਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਵੱਡੀ ਗਿਣਤੀ ਵਿੱਚ ਲੋਕ ਪਹੁੰਚ ਰਹੇ ਨੇ। ਅੱਜ ਦੁਸ਼ਹਿਰਾ ਗਰਾਊਂਡ ਤੇ ਤੁਸੀਂ ਜਿਹੜੀਆਂ ਰੌਣਕਾਂ ਦੇਖ ਸਕਦੇ ਹੋ। ਸਾਡੇ ਨਾਲ ਨਾਲ ਸੀਨੀਅਰ ਪੱਤਰਕਾਰ, ਸਾਡੇ ਦੀਨਾਨਗਰ ਦੀ ਮਹਾਨ ਸ਼ਖਸੀਅਤ ਕਪੂਰ ਸਾਹਿਬ ਜੀ, ਸੀਐਲ ਕਪੂਰ ਜੀ, ਪੰਜਾਬ ਕੇਸਰੀ ਜਗਬਾਣੀ ਤੋਂ ਪੱਤਰਕਾਰ ਨੇ। ਜਾਣਦੇ ਹਾਂ। ਅੰਕਲ ਜੀ, ਬੜਾ ਵਡਭਾਗਾ ਦਿਨ ਅੱਜ, ਕਿੰਨਵਾਂ ਦੁਸਹਿਰਾ ਦੇਖ ਰਹੇ ਹੋ ਜੀ?
ਮੈਨੂੰ ਲਗਭਗ 60 ਸਾਲ ਹੋ ਗਏ ਜੀ। ਜੀ। ਇੱਥੇ ਆਏ 60 ਸਾਲ ਤੋਂ ਵੀ ਵੱਧ ਹੀ ਹੋ ਗਏ ਹੋਣੇ ਆ, ਕਿਉਂਕਿ ਅਸੀਂ ਛੋਟੇ ਛੋਟੇ ਸੀ ਜਦੋਂ ਇੱਥੇ ਆਉਂਦੇ ਰਹੇ ਆ। ਬਾਕੀ ਦੀਨਾਨਗਰ ਦਾ ਦੁਸ਼ਹਿਰਾ ਬੜਾ ਮਸ਼ਹੂਰ ਹੈ, ਦੂਰ ਦੂਰ ਤੋਂ ਲੋਕੀ ਇੱਥੇ ਦੀਨਾਨਗਰ ਇੱਥੇ ਆਉਂਦੇ ਆ ਇਸ ਦੇ ਦਿਨ। ਔਰ ਬਾਕੀ ਇਹ ਬੁਰਾਈ ਦੇ ਉੱਤੇ ਅੱਛਾਈ ਦਾ ਦਿਨ ਹੈ ਤੇ ਭਗਵਾਨ ਰਾਮਚੰਦਰ ਜੀ ਨੇ ਅੱਜ ਫਤਿਹ ਕਰਕੇ ਮਤਲਬ ਕਿ ਆਏ ਸੀ।
ਕਿੰਨੀ ਕੁ ਦੁਨੀਆ ਇਕੱਠੀ ਹੋ ਚੁੱਕੀ ਹੈ ਇੱਥੇ ਜੀ?
ਹੁਣ ਵੀ ਕਾਫੀ ਹੈ, ਹਜ਼ਾਰਾਂ ਹੀ ਲੋਕ ਇੱਥੇ ਆਉਂਦੇ ਆ ਹੁਣ ਵੀ ਅੱਜ। ਬਾਕੀ ਇੱਥੇ ਦੀਨਾਨਗਰ ਹੁਣ ਦੋ ਦੁਸ਼ਹਿਰੇ ਹੋਣ ਲੱਗ ਪਏ ਆ। ਤੇ ਬਾਕੀ ਸਨਾਤਨ ਧਰਮ ਸਭਾ ਦਾ ਬੜਾ ਪ੍ਰਯਾਸ ਹੈ ਇਸ ਮੇਲੇ ਨੂੰ ਕਾਮਯਾਬ ਕਰਨ ਲਈ। ਤੇ ਬਾਕੀ ਪਰਮਾਤਮਾ ਕਰੇ, ਰਾਮਚੰਦਰ ਜੀ ਨੇ ਸਾਨੂੰ ਜਿਹੜੇ ਉਪਦੇਸ਼ ਦਿੱਤੇ ਆ, ਉਹਦੇ ਉੱਤੇ ਸਾਰਿਆਂ ਨੂੰ ਅਮਲ ਕਰਨਾ ਚਾਹੀਦਾ, ਬੁਰਾਈ ਨੂੰ ਖਤਮ ਕਰਨਾ ਚਾਹੀਦਾ ਤੇ ਚੰਗੇ ਰਸਤੇ ਚੱਲਣਾ ਚਾਹੀਦਾ।
ਸੀਨੀਅਰ ਪੱਤਰਕਾਰ ਨੇ ਜੀ ਕਪੂਰ ਸਾਹਿਬ, ਲਗਭਗ 74 ਜਿਹੜੀ ਸੈਂਚੁਰੀ ਮਾਰ ਚੁੱਕੇ ਨੇ। ਉਹਨਾਂ ਦੱਸਿਆ ਕਿ 60 ਸਾਲ ਤੋਂ ਮੈਂ ਦੇਖ ਰਿਹਾ ਜਿਹੜਾ ਇੱਥੇ ਕਿ ਦੁਸਹਿਰਾ ਜਿਹੜਾ ਲੋਕੀ ਮਨਾ ਰਹੇ ਨੇ, ਬੜਾ ਹੀ ਲੋਕਾਂ 'ਚ ਪਿਆਰ ਆ। ਪਹਿਲਾਂ 9 ਦਿਨ ਇੱਥੇ ਰਾਮਲੀਲਾ ਜਿਹੜਾ ਆਯੋਜਨ ਕੀਤਾ ਜਾਂਦਾ ਹੈ, ਨੌਵੇਂ ਦਿਨ ਤੋਂ ਬਾਅਦ 10ਵਾਂ ਜਿਹੜਾ ਦੁਸਹਿਰਾ ਜਿਹੜਾ ਅੱਜ ਮਨਾਇਆ ਜਾਏਗਾ। ਮੁੱਖ ਮਹਿਮਾਨ ਪਹੁੰਚਣਗੇ ਥੋੜ੍ਹੀ ਦੇਰ ਤੱਕ। ਮੈਂ ਇੱਕ ਵਾਰੀ ਲਾਈਵ ਤਸਵੀਰਾਂ ਦਿਖਾਉਣਾ ਚਾਹੁੰਦਾ, ਕਿਉਂਕਿ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਜਿਹੜੇ ਪੁਤਲੇ ਆ, ਥੋੜ੍ਹੀ ਦੇਰ ਤੱਕ ਇੱਥੇ ਜਲਾਏ ਜਾਣਗੇ। ਬਹੁਤ ਵੱਡੀ ਗਿਣਤੀ 'ਚ ਦੁਨੀਆ ਜਿਹੜੀ ਇੱਥੇ ਪਹੁੰਚੇਗੀ। ਲਗਭਗ ਅੱਧੇ ਘੰਟੇ ਤੱਕ ਜਿਹੜੀ ਹੈ ਅਗਨੀ ਭੇਂਟ ਜਿਹੜੇ ਪੁਤਲੇ ਕੀਤੇ ਜਾਣਗੇ ਬਹੁਤ ਵੱਡੀ ਗਿਣਤੀ ਵਿੱਚ, ਕਿਉਂਕਿ ਇਹ ਜਿਹੜਾ ਦੁਸਹਿਰਾ ਬੜਾ ਮਸ਼ਹੂਰ ਦੁਸਹਿਰਾ ਹੈ। ਦੁਸ਼ਹਿਰਾ ਗਰਾਊਂਡ ਦਾ ਨਾਮ ਹੈ। ਇੱਥੇ ਕਾਫੀ ਦੁਨੀਆ ਜਿਹੜੀ ਹੈ, ਘੱਟੋ ਘੱਟ 10,000 ਦੇ ਕਰੀਬ ਜਿਹੜੀ ਦੁਨੀਆ ਇੱਥੇ ਪਹੁੰਚੇਗੀ। ਪਹਿਲਾਂ ਜਿਹੜਾ ਇੱਥੇ ਦੁਸਹਿਰਾ ਇੱਕ ਹੁੰਦਾ ਸੀ, ਲੇਕਿਨ ਹੁਣ ਦੋ ਦੁਸਹਿਰੇ ਹੋਣ ਕਰਕੇ ਥੋੜ੍ਹੀ ਜਿਹੀ ਪਬਲਿਕ ਘੱਟ ਨਜ਼ਰ ਆ ਰਹੀ ਹੈ, ਲੇਕਿਨ ਝਾਂਕੀਆਂ ਨਿਕਲ ਰਹੀਆਂ। ਥੋੜ੍ਹੀ ਦੇਰ ਤੱਕ, ਅੱਧੇ ਘੰਟੇ ਦੇ ਵਿੱਚ ਜਿਹੜੀ ਹੈ ਇਹਨਾਂ ਨੂੰ ਅਗਨੀ ਭੇਂਟ ਕੀਤਾ ਜਾਏਗਾ। ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਇੱਥੇ ਪਹੁੰਚਣਗੇ। ਤੁਹਾਨੂੰ ਨਾਲ ਹੀ ਜਦੋਂ ਪੁਤਲੇ ਅਗਨੀ ਭੇਂਟ ਕੀਤੇ ਜਾਣਗੇ, ਤੁਹਾਨੂੰ ਜਿਹੜੀ ਲਾਈਵ ਤਸਵੀਰਾਂ ਜਿਹੜੀਆਂ ਉਹ LIVING PUNJAB NEWS ਤੇ ਜਿਹੜੀਆਂ ਉਹ ਦਿਖਾਈਆਂ ਜਾਣਗੀਆਂ।